ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲਾਲਪੁਰਾ। ਲਾਲਪੁਰਾ ਪਿੰਡ ਦੋਸਤੋ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਪਿੰਡ ਢੋਟੀਆਂ। ਠੀਕ ਆ ਜੀ। ਲਾਲਪੁਰੇ ਦੋਸਤੋ ਜਦੋਂ ਤੁਸੀਂ ਵਿਜ਼ਿਟ ਕਰਦੇ ਜੇ ਤੇ ਲਾਲਪੁਰੇ ਤੋਂ ਜਿਹੜੀ ਸੜਕ ਉਪਈ ਪੁਈ ਪਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਕਮਲਜੀਤ ਸਿੰਘ ਉਹਨਾਂ ਦੀਆਂ ਬਾਈਕਾਂ ਨੇ। ਠੀਕ ਆ ਜੀ। ਤੇ ਨੇੜੇ ਗੁਰਦੁਆਰਾ ਸਾਹਿਬ ਵੀ ਹੈਗਾ ਦੋਸਤੋ। ਜਦੋਂ ਪਿੰਡ ਲਾਲਪੁਰੇ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਸੀਂ ਜਿਹੜਾ ਦੋਸਤੋ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਜੇ ਤੇ ਸਿੱਧੀ ਘਰੇ ਡਾਇਰੈਕਟ ਤੁਸੀਂ ਵਿਜ਼ਿਟ ਕਰ ਸਕਦੇ ਜੇ। ਇਸ ਘਰੋਂ ਦੋਸਤੋ ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀ, ਅੱਜ ਤੋਂ ਕੋਈ 5-4 ਦਿਨ ਪਹਿਲਾਂ ਇੱਕ ਕਵਰੇਜ ਕੀਤੀ ਸੀਗੀ ਤੇ ਵਹਿੜਾਂ ਤੁਹਾਨੂੰ ਦਿਖਾਈਆਂ ਸੀ ਆਪਾਂ ਉਸ ਕਵਰੇਜ ਵਿੱਚ, ਕੋਈ 5-7 ਨੱਕ ਉਦੋਂ ਦਿਖਾਏ ਸੀਗੇ। ਤੇ ਅੱਜ ਟੋਟਲ 6 ਵਹਿੜਾਂ ਦਿਖਾਉਣੀਆਂ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਅੱਜ 5 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਨਾਲ ਬੱਚੇ ਆ। ਕੀ ਰੇਟ ਪੜਤਾ, ਕਿੰਨਾ ਥੱਲੇ ਮਿਲਕ ਹਾਜ਼ਰ ਆ, ਇੱਕ ਵਹਿੜ ਗੱਭਣ ਦਿਖਾ ਦਾਂਗੇ। ਟੋਟਲ 6 ਨਗ ਨੇ ਤੇ 6 ਨਗਾਂ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਾਂਗੇ ਵੀਰ ਕਮਲਜੀਤ ਸਿੰਘ ਹੋਣਾ ਨਾਲ ਗੱਲਬਾਤ ਕਰਕੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਰੇਟ ਪੜਤਾ ਜਿਹਦਾ ਵੀ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਨਰਕ ਪਰਖਾ ਉਹ ਆਪਣੀ ਤਸੱਲੀ ਆ ਘਰ ਆਣ ਕੇ ਕਰ ਲਿਓ। ਠੀਕ ਹੈ ਜੀ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, 24 ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ।
ਹਾਂਜੀ।
ਠੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਕਮਲਜੀਤ ਸਿੰਘ ਹੋਣਾ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਕਮਲਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਤੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਵੀਰ ਵੇਖਣ ਵਾਲਿਆਂ ਨੂੰ ਮਹਾਰਾਜ ਭਲਾ ਕਰੇ।
ਠੀਕ ਹੈ ਜੀ। ਅੱਛਾ ਵੀਰ ਕਮਲਜੀਤ ਸਿੰਘ ਜੀ, ਅੱਜ ਤੋਂ ਕੋਈ 5-4 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇ ਪਸ਼ੂ ਹੋ ਗਏ ਸੇਲ?
ਉਹ ਹਾਂਜੀ, ਉਹ ਇੱਕੋ ਹੀ ਵੈੜ ਮਤਲਬ ਚੋਂ ਰਹਿ ਗਈ ਸੀ, ਬਾਕੀ ਹੋ ਗਏ ਸੀ ਜੀ।
ਹਾਂਜੀ, ਠੀਕ ਹੈ ਜੀ।
ਤੇ ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਅੱਜ ਆਪਣੇ ਕੋਲ ਫਿਲਹਾਲ ਫਿਰ 5-6 ਵੜਾਂ ਵਿਕਾਊ ਜੀ।
ਹਾਂਜੀ, ਮਤਲਬ 6 ਆ ਟੋਟਲ, ਜਿਨ੍ਹਾਂ 'ਚ 5 ਸੂਈਆਂ ਵਾ, ਬੱਚੇ ਗਾੜੀ ਆ ਤੇ ਇੱਕ ਵੈੜ ਆਪਣੇ ਕੋਲ ਗੱਭਣ ਆ ਜਿਹੜੀ ਉਹ ਸਾਹੀਵਾਲ ਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਬਸ ਜੀ।
ਤੇ ਵੀਰ ਜੀ ਪਹਿਲੇ ਨੰਬਰ ਤੇ ਤੋਂ ਸ਼ੁਰੂਆਤ ਕਰ ਲਈਏ ਇਸ ਵਾਰ ਤੋਂ ਹੀ।
ਅੱਜ ਤੋਂ ਕਰ ਲਓ ਸੰਧੂ ਸਾਹਿਬ, ਇਹਦਾ ਵੱਡੀ ਤੋਂ।
ਠੀਕ ਹੈ ਜੀ।
ਤੇ
ਤੇ ਦਈਆ ਇਹਦੀ ਜਾਣਕਾਰੀ, ਕਿੰਨਵਾਂ ਸੂਆ?
ਇਹ ਸੂਆ ਦੇ ਸੰਧੂ ਸਾਹਿਬ ਕੋਈ ਦੂਜਾ ਸਮਝ ਲੇ ਭਾਵੇਂ ਕੋਈ ਤੀਜਾ ਸਮਝ ਲੇ, ਪਰ ਇਹਦਾ ਜੋ ਵੀ ਹੈ ਨਾ ਫੋਨ ਤੇ ਕੋਈ ਆਪਾਂ ਭੈਣ ਭਰਾਵਾਂ ਨੂੰ ਵਿਖਾ ਦਿੰਦੇ ਆ ਤੋਰ ਕੇ, ਜੋ ਵੀ ਇਹਦਾ ਬਾਡੀ ਆ ਵਿਖਾ ਦਿਓ।
ਹਾਂਜੀ ਹਾਂਜੀ ਜੀ ਜੀ।
ਬਾਕੀ ਇਹਦਾ ਆਪਾਂ ਫੋਨ ਤੇ ਕਰਾਂਗੇ ਉਹਨਾਂ ਵੀਰਾਂ ਨਾਲ ਦੁੱਧ ਵੀ ਤੇ ਮੁੱਲ ਵੀ।
ਅੱਛਾ ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਖੋਲਦੀ।
ਲਿਆਓ ਜੀ। ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਵੈਸੇ ਇਹਨੂੰ?
ਇਹਨੂੰ ਚੌਥਾ ਦਿਨ ਆ ਸੰਧੂ ਸਾਹਿਬ, ਨਾੜੂ ਇਹਦਾ ਜਿਹੜਾ ਨਾ ਨਾਲ ਆ।
ਬੱਚਾ ਮਗਰ ਤੇ ਬੱਚਾ ਹਨਾ, ਬੱਚਾ ਮਗਰ ਨਾ।
ਹਾਂਜੀ
ਲਓ ਜੀ, ਮਗਰ ਬੱਚਾ ਦੋਸਤੋ, ਅੱਜ ਚੌਥਾ ਦਿਨ ਆ, ਨਾੜੂ ਬੱਚੇ ਦੇ ਬਿਲਕੁਲ ਨਾਲ ਤੇ ਕੱਦ ਕਾਠ ਪੂਰਾ ਵੱਡਾ।
ਹਾਂਜੀ,
ਤੇ ਦੋ ਗੱਲਾਂ ਦੋਸਤੋ ਨੋਟ ਕਰਾਤੀਆਂ ਵੀਰ ਨੇ ਬਿਆਂ ਦਾ ਵੀ ਜਿਹੜਾ ਮੁੱਲ ਹੈ ਉਹ ਖਾਸ ਤੌਰ ਤੇ ਆਪਾਂ ਫੋਨ ਤੇ ਕਰਾਂਗੇ। ਤੇ ਵੈਸੇ ਹੁਣ ਜਿਵੇਂ ਬੌਲੇ ਤੋਂ ਬਾਹਰ ਹੀ ਆਈ ਹੈ ਤੇ ਦੁੱਧ ਵੀ ਕਿਸੇ ਵੀਰ ਨੇ ਖਰੀਦਣੀ ਹੈ ਤੇ ਫੋਨ ਤੇ ਦੱਸ ਦੋਗੇ?
ਹਾਂ ਦੁੱਧ ਦਾ ਫਿਰ ਦੱਸ ਦਿਆਂਗੇ ਵੀ ਤੋਲ ਕੇ ਜਿੰਨਾ ਜੋ ਹੋਊਗਾ।
ਠੀਕ ਹੈ। ਵੈਸੇ ਥਣਾ ਥੁਣਾ ਦੀ ਚੰਗੀ ਹੈ, ਸਾਫ ਸੁਥਰੀ।
ਹਾਂਜੀ ਬਿਲਕੁਲ, ਬਹੁਤ ਚਵਾ ਬੈਠਦਾ।
ਨਾਲ
ਚਵਾ ਨੂੰ ਤੇ ਤੀਏ ਵਜੇ ਨਲਕਾ ਛੱਡ ਦਈਦਾ ਹੋਵੇ।
ਲਓ ਜੀ। ਵੈਸੇ ਵੀਰ ਜੀ ਕਿੰਨਾ ਕੁ ਵੈਸੇ ਬੌਲਾ ਹੁਣ ਕਿੰਨਾ ਕੁ ਇਹਦੇ ਥੱਲੇ
ਇਹਦੇ ਥੱਲੇ ਮੇਰੇ ਹਿਸਾਬ ਨਾਲ 18 19 20 ਕਿਲੋ ਦਾ ਲਾਗਾ ਤੇ ਹੋਊਗਾ ਹੀ। ਤੇ ਮੈਂ ਨਾ ਵੀ ਇੱਕ ਵਾਰੀ ਬਣਾ ਕੇ ਜਿਹੜੀ ਨਾ, ਜਿੱਦਾਂ ਆਪਾਂ ਕੰਡੇ ਤੇ ਦੱਸਦੇ ਨੇ ਤੁਹਾਨੂੰ, ਹੈ ਕਿ ਨਹੀਂ?
ਬੌਲਾ ਹੈ? ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਤੁਹਾਡਾ ਇਰਾਦਾ ਨਾ ਵੀ ਸਿੱਧੀ ਸੁੱਧੀ ਹੋ ਜਾਊਗੀ, ਅਜੇ ਬੈਠ ਤਾਜ਼ੀ ਸੂਈ ਆ।
ਤੇ ਉਦਾਂ ਤਾਂ ਅਸੀਂ ਤੇ ਚਲੋ ਚੋਇਆ, ਮੈਂ ਨਾ ਮੁੜ ਕੇ ਕੋਈ ਆਹੋ ਤਾਜੀ ਸੂਈ ਤੇ ਕਿਤੇ ਕੋਈ ਦੋਸਰ ਤਾਂ ਫਿਰ ਬੰਦਾ ਬੁਰਾ ਲੱਗਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਥੋੜਾ ਜਿਹਾ ਮੈਂ ਕਿਹਾ ਵੀ ਆਪਾਂ ਨੂੰ ਸ਼ਾਮਾਂ ਨੂੰ ਪਤਾ ਲੱਗ ਜੂ।
ਚਲੋ ਦੁੱਧ ਬੌਲਾ ਆਪਾਂ ਦੱਸਣਾ ਫਰਜ਼ ਬਣਦਾ, ਬਾਕੀ ਰੇਟ ਸਿੱਧੀ ਸੁੱਧੀ ਕਰਕੇ ਤੁਸੀਂ ਕਿਸੇ ਵੀਰ ਨੂੰ ਬਾਅਦ ਚ ਡਿਟੇਲ ਦੇ ਦਿਓ ਜਿਹੜਾ ਕੋਈ ਖਰੀਦਦਾਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂ,
ਤੇ ਹੈ ਆ ਵੈਸੇ ਤੀਜਾ ਕੁ ਸੂਆ?
ਆ ਹੁਣ ਮੰਨ ਲਓ ਦੂਜਾ, ਉਹ ਤਾਂ ਕਹਿੰਦੇ ਹੁਣ ਕੀ ਪਤਾ ਤੀਜਾ ਵੀ ਹੋਵੇ, ਆਪਾਂ ਬਹਿਸ ਨਹੀਂ ਸਕਦੇ, ਕੋਈ ਭਰਾ ਆਪਣੀ ਵੇਖ ਸਕਦਾ ਹੈ ਕਿ ਨਹੀਂ।
ਠੀਕ ਹੈ, ਠੀਕ ਹੈ ਜੀ। ਬਾਕੀ ਬੂਥੀ ਪਾਥੀ ਵੈਸੇ ਵਹਿੜਾਂ 'ਚ ਹੀ ਆਉਂਦੀ ਆ, ਦੂਜਾ ਕੋਈ ਤੀਜਾ ਸਮਝ ਲੈ।
ਬਾਕੀ ਤੁਹਾਨੂੰ ਪਤਾ ਹੀ ਹੈ ਵਹਿੜ ਆ, ਵੀ ਵਹਿੜ ਆ ਤੇ ਗਾਂ ਕੋਈ ਇਹਦੇ 'ਚ ਕਿਹੜੀ।
ਬਾਕੀ ਕੱਦ ਦੋਸਤੋ ਪੂਰਾ ਵੱਡਾ, ਹੁਣ ਕੋਈ 18 17 18 ਦਾ ਲਾਗਾ।
ਹਾਂ, ਇਹਦੀ ਗਰੰਟ ਪਿੱਛੋਂ ਦੁੱਧ ਦੀ ਤੇ ਬਹੁਤ ਜ਼ਿਆਦੀ ਆ, ਪਰ ਆਪਾਂ ਇਸ ਕਰਕੇ ਮੈਂ ਨਾ ਵੀ ਕੱਢ ਲਈਏ ਮੜੀ ਜਿਹੀ।
ਹਾਂ
ਹੁਣ ਵੀ 18 19 ਕਿਲੋ ਬੋਲਾ ਇਹਦੇ ਥੱਲੇ ਹੈਗਾ ਵਹਿੜ ਦੇ।
ਠੀਕ ਹੈ ਜੀ। ਬੱਚਾ ਆ ਗਿਆ ਮਗਰ।
ਹਾਂਜੀ
ਲਓ ਜੀ, ਇਹ ਮਗਰ ਵੱਛਾ ਮੇਲ ਕਾਫ।
ਹਾਂਜੀ,
ਠੀਕ ਹੈ ਜੀ। ਅੱਛਾ ਵੀਰ ਕਮਲਜੀਤ ਜੀ, ਅੱਗੇ ਆ ਜਾਈਏ।
ਚਲੋ ਵੀਰ ਜੀ, ਇਹ ਆਹ ਵਹਿੜ ਆ ਜੀ ਜਿਹੜੀ ਜਰਸੀ ਦੀ, ਆਹ ਵੇਖ ਲਓ ਇਹਦੀ ਵੱਛੀ ਜੇ, ਇਹਦੇ ਥੱਲੇ ਦੁੱਧ 16 ਲੀਟਰ ਦੁੱਧ ਕੰਡੇ ਵਾਲਾ ਜੀ।
ਅੱਗੇ ਆਪਣੇ ਕੋਲ ਜਿਹੜੀਆਂ ਆਹ ਵਹਿੜਾਂ ਆ ਗਈਆਂ ਨੇ। ਹਾਂਜੀ ਹਾਂਜੀ, 16 ਲੀਟਰ।
ਹਾਂਜੀ,
ਅੱਜ ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ, ਦਿਨ ਕਿੰਨੇ?
ਇਹ ਹੁਣ ਆਪਾਂ ਵੀ ਵੇਖ ਲਾ ਲਓ ਵੀ 10 15 ਦਿਨਾਂ ਦੀ ਜਾਂ 20 ਦੀ, 20 ਦੀ ਨਹੀਂ ਇੰਨੀ ਕੁ ਹੋਊਗੀ ਵੀ ਆਪਣੀ ਆ 12 ਦੀ ਹੋਵੇ 13 ਦੀ ਵੱਛੀ, ਜੋ ਕੋ ਗਾੜੀ ਢੱਡਿਆ ਹੋਵੇ ਹੈ
ਅੱਛਾ ਜੀ, ਆਹ ਲਓ ਜੀ, ਕੋਈ 15 ਦੇ ਵਿੱਚ ਵਿੱਚ ਹੀ ਥੱਲੇ ਥੱਲੇ ਹੈ।
ਆ ਵੀ ਹੋਊਗੀ ਆਪਾਂ ਵਿੱਚ ਵੀ ਕਿਹੜੀ ਦੋ ਦਿਨਾਂ।
ਸੂਆ ਇਹ ਵੀ ਦੂਜਾ ਸੂਈ ਹੈ, ਜਰਸੀ ਕ੍ਰਾਸ।
ਹਾਂ, ਇਹ ਦੂਜਾ ਸੂਈ ਇਹ ਵੀ ਜੀ।
ਲਓ ਜੀ,
ਤੇ ਚੁਆ ਚੂ ਬੜਾ ਗਾਂ ਦਾ, ਬੰਬੀ ਵਾਂਗੂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਤੇ
ਲਓ ਜੀ। ਅੱਛਾ ਦੁੱਧ ਹੁਣ 15 16।
ਹਾਂਜੀ, ਇਹਦੇ ਨਾਲ ਸੰਧੂ ਸਾਹਿਬ ਗੱਡੀ ਤੋਂ ਲਾਹੁਣ ਲੱਗਿਆ ਨਾ, ਆਹ ਪੱਬੀ ਦੇ ਨਾ ਵੇਖਿਓ, ਇੱਥੋਂ ਨਾ ਮਾੜਾ ਜਿਹਾ ਵੱਜ ਗਿਆ ਤੇ ਇਹਦੇ ਨਾਲ ਨਾ ਲਗਾਉਂਦੀ ਮਾੜੀ ਜੀ ਗਾਂ ਦਾ ਉਹਨੇ, ਚਲੋ ਜੋ ਕੋ ਉਹਨੇ ਹੋ ਜਾਣਾ ਠੀਕ ਆ।
ਹਾਂਜੀ ਹਾਂਜੀ, ਕੋਈ ਡਾਲੇ ਡੂਲੇ ਚ ਮਾੜੀ ਆ ਗਈ ਕਿਤੇ,
ਆ ਉਹ ਲੱਗ ਗਈ ਨਾ ਇੱਥੋਂ ਮਾੜਾ ਜਿਹਾ ਨਹੁੰ ਤੇ ਕੱਚਾ ਨਹੁੰ ਥੋੜਾ ਛਿੱਲਿਆ ਗਿਆ, ਉਹਦਾ ਕਰਕੇ ਨਾ ਪੈਰ ਮਾੜਾ ਲਗਾਉਂਦੀ ਹੈ।
ਦਬਾਉਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਸੋਹਣੀ ਜੋ ਵੀ ਆਪਣਾ ਹੈਗੇ।
ਲਓ ਜੀ, ਬਾਕੀ ਨਸਲ ਬਰੀਡ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰੋ। ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟੇ ਜਿਹੇ ਕੰਨ ਆ ਤੇ ਮਗਰ ਵੀ ਵੱਛੀ ਹੈ ਨਾ ਜੀ, ਮਗਰ ਵੀ ਵੱਛੀ ਆ।
ਵੱਛੀ ਵੱਛੀ ਟੀਕੇ ਦੀ ਬਹੁਤ ਵਧੀਆ, ਉਹਨਾਂ ਨੇ ਟੀਕ ਬੰਦੇ ਬੜੇ ਆਪਣੇ ਸੀ।
ਠੀਕ ਹੈ ਜੀ, ਮਗਰ HF ਦੇ ਵਿੱਚ ਵੱਛੀ ਆ ਗਈ ਡੱਬੀ ਡੁੱਬੀ ਤੇ ਥਣ ਥੁਣ ਬਹੁਤ ਸੋਹਣਾ।
ਹਾਂਜੀ
ਆ ਲਓ।
ਹਾਂਜੀ,
ਅੱਛਾ ਲਿਆਓ ਵੀਰ ਜੀ, ਖੋਲ ਦਈਏ ਇਹਨੂੰ ਵੀ। ਸੋ ਦੋਸਤੋ ਕੋਈ 15 ਦਿਨਾਂ ਦੇ ਅੰਦਰ ਅੰਦਰ ਦਾ ਸੂਆ ਹੈਗਾ, 15 ਦਿਨਾਂ ਦੇ ਵਿੱਚ ਵਿੱਚ ਕੋਈ ਵੀਰ ਸੂਆ ਮੰਨ ਸਕਦਾ। ਤੇ ਬਾਕੀ ਦੁੱਧ ਵੀ ਚੰਗਾ ਹੁਣ 15 16 16 ਤੋਂ ਪਲੱਸ ਹੀ ਆ।
ਆ ਇਹ ਤਾਂ ਮਾੜਾ ਜਿਹਾ ਪੈਰ ਦੱਬਦੀ ਆ
ਕੱਦ ਵੱਡਾ, ਜਿੱਦਾਂ ਆਪਾਂ ਨਾਰਮਲ ਇੱਕ HF breed ਦੇ ਵਿੱਚ ਵਹਿੜਾਂ ਦੇਖਦੇ ਆ, ਇਹ ਜਰਸੀ ਨਾਲ ਕਿਤੇ ਨਾ ਕਿਤੇ ਕ੍ਰੋਸ ਹੈ HF, ਠੀਕ ਆ।
ਇੱਕ ਪੁੱਤ ਇਹਦਾ। ਹੂੰ ਹੂੰ ਹੂੰ
ਕੱਦ ਵੱਡਾ ਵਹਿੜ ਦਾ ਤੇ ਹੈ ਨਵੀਂ ਆ, ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੀ, ਠੀਕ ਆ। ਮਾੜਾ ਜਿਹਾ ਦਬਾਉਂਦੀ ਉਹ ਤੁਹਾਨੂੰ ਪਹਿਲਾਂ ਦੱਸਤਾ, ਕਿਉਂਕਿ ਡਾਲੇ ਦੇ ਵਿੱਚ ਜਦੋਂ ਕੋਈ ਚੜ੍ਹਨਾ ਉਤਰਨ ਦੇ ਵਿੱਚ ਕੋਈ ਨਾ ਕੋਈ ਨਹੁੰ ਨੂੰ ਅੜ ਗਿਆ ਕਿਤੇ ਡਾਲੇ ਦੇ ਵਿੱਚ।
ਦੱਸਤਾ ਆਪਾਂ ਕੋਈ ਨੀ, ਉਹਦਾ ਨੌ ਇਹਦਾ। ਹਾਂ,
ਆ ਲਓ, ਲਓ,
ਚੱਲ ਪੁੱਤ,
ਆ ਲਓ ਜੀ।
ਚੱਲ।
ਹਾਂ, ਇੱਥੋਂ ਘੁਮਾ ਲਈਏ ਉਹ ਆ, ਜ਼ਿਆਦਾ ਦੂਰ ਨਾ ਤੋਰ ਗਏ, ਥੋੜ੍ਹਾ ਜਿਹਾ ਨਹੁੰ ਨੂੰ ਵਿੱਚ ਆਉਣ ਕਰਕੇ ਥੋੜ੍ਹਾ ਜਿਹਾ ਦਬਾਉਂਦੀ ਹੈ ਲੱਤ ਵਾਲੇ।
ਹੂੰ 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 ਦਬਾਉਂਦੀ ਆ, ਪੀੜ ਉਹਨੂੰ ਹੁੰਦੀ ਨਹੁੰ ਦੀ।
ਠੀਕ ਹੈ।
ਮੈਂ ਕਿਹਾ
ਲਓ ਵੀ ਦੋਸਤੋ, ਠੀਕ ਆ, ਕੋਈ ਦੂਰੋਂ ਨੇੜਿਓਂ ਵੀਰ ਆ ਜੇ, ਦੱਸਣਾ ਫਰਜ਼ ਬਣਦਾ। ਬਾਕੀ ਸਾਰੇ ਵੀਰਾਂ ਨੇ ਵੇਖ ਹੀ ਲੈਣਾ ਹੁੰਦਾ ਪਸ਼ੂ, ਕਿਉਂਕਿ ਤੋਰ ਦੇ ਵਿੱਚ ਤੁਹਾਨੂੰ ਮਾੜਾ ਜਿਹਾ ਲੱਗੂਗਾ ਵੀ ਇੱਧਰਲੀ ਲੱਤ ਜਿਹੜੀ ਹੈਗੀ ਆ।
ਹਾਂਜੀ ਹਾਂਜੀ। ਆਹੋ, ਮਤਲਬ ਤੇਲ ਤੂਲ ਪਾਉਂਦੇ ਆ, ਹੋ ਜਾਣਾ, ਬਾਕੀ ਦੱਸਣ ਦਾ।
ਹਾਂਜੀ ਹਾਂਜੀ, ਉਹ ਹੋ ਜਾਊਗਾ, ਜਿਵੇਂ ਜਿਵੇਂ ਰਮਾਨ ਆਇਆ ਉਵੇਂ ਉਵੇਂ ਸੈੱਟ ਹੋ ਜਾਣਾ ਇਹਨੇ।
ਹਾਂਜੀ।
ਲਓ ਵੀ। ਅੱਛਾ ਵੀਰ ਕਮਲ ਜੀ, ਕੀ ਇਹਦਾ ਕਰਦੇ ਆ ਮੁੱਲ?
ਇਹਦਾ ਸੰਧੂ ਸਾਹਿਬ ਮੁੱਲ ਤੇ ਭਾਵੇਂ ਆਪਾਂ 60 65 ਕਰਾ ਲਈਏ, ਇਹ ਆਪਾਂ ਦੋ ਘੱਟ 60,000 ਦੀ ਵੈੜ ਦੇ ਦਿਆਂਗੇ ਵਾਗਰੂ।
ਹਾਂਜੀ, 58 ਏ।
ਹਾਂ, 58,000 ਦੀ ਦੇ ਦਿਆਂਗੇ।
ਹਾਂ, ਲਓ ਜੀ, 58,000 ਦੀ ਦੋਸਤੋ ਬਾਈਆਂ ਦਾ ਵੀ ਇਹ ਵੈੜ ਆਪਾਂ ਦੇ ਦਾਂਗੇ।
ਤੇ ਬਾਕੀ ਕੋਈ ਆਵੇ ਭੈਣ ਭਰਾ, ਆਪਣਾ ਜਿੰਨਾ ਦੁੱਧ ਕਿਹਾ ਵਾ ਆਪਦੀ ਐ ਤਸੱਲੀ ਕਰੇ ਆਣ ਕੇ, ਕੋਈ ਦੋ ਡੰਗ ਚੋਲੇ ਭਾਵੇਂ ਤਿੰਨ ਚੋਲੇ, ਆਪਾਂ ਨੂੰ ਨਹੀਂ ਕੋਈ ਇਹ 'ਚ ਇਤਰਾਜ਼।
ਹਾਂਜੀ, ਠੀਕ ਹੈ ਜੀ,
ਆਪਣੀ ਐ ਨਰਕ ਪਰਖ ਨਾ ਲਵੇ, ਮੁੜ ਕੇ ਜਿਹੜਾ ਲਾਂਭਾ ਹੁੰਦਾ ਨਾ ਇਹ ਮਾੜਾ ਹੁੰਦਾ।
ਬਿਲਕੁਲ ਵੀਰ ਬਿਲਕੁਲ
ਇਹ ਤੇ 2 ਮਿੰਟ ਨਾ ਰਹਿ ਜਾਣ ਡੰਗਰ ਤੇ ਤਾਂ ਟੁੱਟ ਜਾਂਦੇ ਮਾਲ ਦਾ, ਇਹੋ ਜਿਹੀ ਸ਼ੈ ਆ।
ਸਹੀ ਹੈ, ਸਹੀ। ਅੱਛਾ ਵੀਰ ਕਮਲਜੀਤ ਜੀ, ਅੱਗੇ ਆ ਜਾਈਏ ਆਪਾਂ ਤੀਜੇ ਨੰਬਰ ਤੇ, ਆਹ ਵੈੜ ਦਿਖਾ ਦਈਏ।
ਹਾਂਜੀ ਹਾਂਜੀ, ਆਹ ਆ ਗਈ ਪਹਿਲਣ ਵਾਗਰੂ।
ਪਹਿਲਣ ਵੱਛੀ ਆ ਤੇ ਬੱਚਾ ਮਗਰ ਇਹਦੇ
ਹਾਂਜੀ, ਇਹਦੇ ਮਗਰ ਵੀ ਵੱਛੀ ਆ ਉਹ ਸੈਕਸ ਸੀਮਨ ਦੀ।
ਸੈਕਸਡ ਸੀਮਨ ਦੀ ਹੈ, ਸੈਕਸਡ ਸੀਮਨ ਦੀ ਹੈ।
ਹਾਂਜੀ, ਜਿੱਦਾਂ ਸਾਨੂੰ ਪਿੱਛੋਂ ਨਾ
ਤੇ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਉੱਦਾਂ ਤੇ ਉਹ ਘਾਟਾਂ ਦੇ, ਪਰ ਅਸੀਂ ਤਾਂ ਵੀ ਵੱਛੀ ਵਾਹਵਾ ਪਲੀ ਉਹਨਾਂ, ਬਾਕੀ ਤਕੜੀ ਖੁੱਲੀ ਮਹੀਨਾ ਲਾ ਲਓ, ਬੜੀ ਤਗੜੀ ਵੱਛੀ ਕਰੀ ਨਹੀਂ।
ਪਲੀ ਪਲੋਸੀ ਮਗਰ ਵੱਛੀ ਹੈ। ਤੇ ਕਿੰਨਾ ਕੁ ਸਮਾਂ ਦੱਸਿਆ ਆਪਾਂ ਨੂੰ ਅੱਗੋਂ ਵੈਸੇ ਜਿੱਥੋਂ ਖਰੀਦੀ ਹੈ?
ਉਹਨਾਂ ਨੇ ਤਾਂ ਸਾਨੂੰ ਫਿਰ 15 ਦਿਨ ਦੱਸੇ ਤੇ 5 ਕੁ ਸਾਡੇ ਆਈ ਨਹੀਂ ਹੋ ਗਿਆ। ਤੇ ਮੈਂ ਨਾ ਵੀ ਚਲੋ ਆਪਾਂ ਮੁੜ ਕੇ ਤੁਸੀਂ ਇਹਨੂੰ ਕਿਹੜੀ ਵੀ ਕੋਈ ਲੰਮਾ ਸਮਾਂ ਹੋ ਗਿਆ।
ਨਹੀਂ, ਹੱਡਾਂ ਪੈਰਾਂ ਦੀ ਖੁੱਲੀ ਹੈ ਤਾਂ ਵੱਡੀ ਵੈੜ ਤੇ ਬਰਾਬਰ ਹੀ ਜਾਪਦੀ ਆ।
ਹਾਂ, ਖੁੱਲੀ ਉਹ ਹੈਂ
ਮੈਂ ਕਿਹਾ ਤਾਂ ਹੱਡਾਂ ਪੈਰਾਂ ਦੀ ਖੁੱਲੀ ਤੇ ਵੱਡੀ ਵੈੜ ਤੇ ਬਰਾਬਰ ਹੀ ਜਾਪਦੀ ਆ।
ਉਹ ਮਤਲਬ ਪਲੀ ਆ ਨਾ, ਨਾਲੇ ਉਹਨਾਂ ਦੁੱਧ ਬੜਾ ਛੱਡਿਆ ਵੱਛੀ ਨੂੰ।
ਹਾਂ, ਤੇ ਹੁਣ ਦੁੱਧ ਇਹਦੇ ਥੱਲੇ ਕਿੰਨਾ ਵੈਸੇ ਵੈੜ ਥੱਲੇ?
ਹਾਂਜੀ, ਤੇ ਵੱਛੀ ਖੁੱਲੀ ਆ। ਇਹਦੇ ਥੱਲੇ ਸਰਦਾਰ ਦੀ 14 ਦੇ 15 ਦੇ ਵਿੱਚ ਗਿਣੋ ਤੁਸੀਂ, ਵਿੱਚ ਗਿਣੋ ਦੁੱਧ, ਮਤਲਬ ਇੱਦਾਂ ਜਿਹੜਾ ਨਾ ਵੀ ਜੇ ਤੇ ਕੋਈ 2-4 ਦਿਨ ਦਾ ਵਕਬਾ ਹੋਵੇ ਫਿਰ ਤਾਂ ਦੁੱਧ ਦੇ ਵਧੂ, ਵੱਛੀ ਬਹੁਤ ਵਧੀਆ ਚਵਾ ਚੂਹੇ ਦਾ।
14 ਤੇ 15 ਦੇ। ਹਾਂ, ਠੀਕ ਹੈ ਜੀ। ਲਓ ਦੋਸਤੋ, ਵੈੜ ਚੰਗੀ ਆ, ਪਹਿਲਾ ਸੂਆ ਬੋਦੀ ਵਾਲੀ ਵੱਛੀ ਆਪ, ਤੇ ਮਗਰ ਸੈਕਸਡ ਸੀਮਨ ਦੀ ਜਿਹੜੀ ਦੋਸਤੋ ਇਹ ਵੱਛੀ ਹੈਗੀ ਆ।
ਤੇ
ਤੇ ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਬਹੁਤ ਸੋਹਣੀ ਹੈ। ਤੇ 15 14 15 14 ਤੇ ਹੁਣ ਖੇਡਣ ਡਈ ਆ ਕਰਮਾਂ ਵਾਲੀ।
ਹਾਂ ਵਿੱਚ, ਹਾਂ
ਇੰਨਾ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਠੀਕ ਆ।
ਹਾਂਜੀ, ਖੋਲ ਦਈਏ।
ਬਾਕੀ ਹਾਂਜੀ, ਲਿਆਓ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ।
ਹਾਂਜੀ,
ਤੇ ਚਵਾਈ ਵੀਰ ਕਮਲ ਜੀ ਆਪਾਂ ਕਰਦੇ ਆ, ਮਸ਼ੀਨੀ ਚਵਾਈ ਕਰਦੇ ਹੱਥੀ?
ਉੱਥੋਂ ਦੇ ਆਪਾਂ ਕਰ ਲਿਆਂਦੀ ਆ ਵੀ ਜਦੋਂ ਉੱਦਾਂ ਵੇਖ ਕੇ ਹੱਥਾਂ, ਪਰ ਆਪਾਂ ਮਸ਼ੀਨ ਨਾਲ ਹੀ ਚੋਂਦੇ ਆ ਐਵੇਂ।
ਲਓ ਜੀ। ਸੋ ਦੋਸਤੋ, ਬਾਕੀ ਆਹ ਵੈੜ ਆ ਤੁਹਾਡੇ ਸਾਹਮਣੇ, ਮਗਰ ਵੀ ਵੱਛੀ ਆ, ਵੱਛੀ ਵੀ ਪੂਰੀ ਪਲੀ ਪਲੋਸੀ ਮਗਰ ਵੱਛੀ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਵੱਛੀ ਵੀ ਆਪਾਂ ਤੁਹਾਨੂੰ ਖੜੀ ਕਰਕੇ ਚੰਗੀ ਤਸੱਲੀ ਨਾਲ ਦਿਖਾ ਦਾਂਗੇ।
ਹਾਂ, ਕੋਈ ਨਹੀਂ, ਕਰਾ ਦੇਣੇ ਭੈਣ ਭਰਾ ਮੁੜ ਕੇ ਜਿਹੜਾ ਹੁੰਦਾ।
ਆਹ ਲਓ, ਸੋਹਣੀ ਬੂਥੀ ਬਾਥੀ ਆ, ਸ਼ਕਲ ਸ਼ੁਕਲ ਸੋਹਣੀ ਆ, ਰੰਗ ਪ੍ਰਿੰਟ ਚੰਗਾ।
ਹਾਂ, ਬਾਕੀ ਬਸ ਪੁੱਤ,
ਆਹ ਲਓ ਜੀ, ਕੋਈ 15 14 15 14 ਤੇ ਹੁਣ ਜਿਹੜਾ ਬਿਲਕੁਲ ਨੈਟ ਹਾਜ਼ਰ।
ਬਾਕੀ ਉਮਰ ਬੜੀ ਆ ਵੈੜ ਦੀ ਸੰਧੂ ਸਾਹਿਬ, ਉਮਰ ਜਿਹੜੀ ਆ, ਉਮਰ ਬਹੁਤ ਸੋਹਣੀ ਆ ਵੱਛੀ ਹੈ ਕਿਹੜੀ ਕੋਈ ਵਿਚਾਰੀ।
ਹਾਂਜੀ, ਬਿਲਕੁਲ ਜੀ, ਠੀਕ ਹੈ।
ਆ ਜਾ ਪੁੱਤ ਓਏ।
ਵੱਛੀ ਵੀ ਆਪਾਂ ਵਿਖਾ ਦਿੰਦੇ ਆ।
ਅੱਗੋਂ ਕਿਸੇ ਨੇ ਸਾਂਭੀ ਸੁੰਭੀ ਘੱਟ ਆ ਨਾ ਜਿੱਥੋਂ ਵੀ ਆਈ ਹੈ।
ਉਹੋ ਹੀ ਨਾ ਬਿਮਾਰੀ ਪੈਂਦੀ ਹੈ ਬਾਬਾ ਜੀ, ਡੰਗਰ ਮੰਗਦਾ ਖਰਚਾ,
ਹਾਂ, ਸਾਂਭਿਆ ਜਾਂਦਾ ਨਹੀਂ, ਡੰਗਰ ਖੇਚਲ ਮੰਗਦਾ, ਖਰਚਾ ਖੇਚਲ ਮੰਗਦਾ, ਪਰ ਉਹਨਾਂ ਬਰਾਬਰ ਪੂਰਾ ਨਹੀਂ ਫੜਿੰਦਾ ਕਿਸੇ ਤੋਂ ਤੇ ਭਿੜਿਆ ਨਹੀਂ ਜਾਂਦਾ।
ਖੇਚਲ ਖਰਚਾ ਮੰਗਦਾ, ਭਿੜਿਆ ਨਹੀਂ ਜਾਂਦਾ, ਡੰਗਰ ਦਾ ਨਹੀਂ ਕਸੂਰ ਹੁੰਦਾ।
ਬਿਲਕੁਲ ਜੀ ਬਿਲਕੁਲ।
ਬਸ ਪੁੱਤ।
ਠੀਕ ਆ, ਲਓ ਜੀ।
ਹਾਂਜੀ
ਠੀਕ ਆ, ਸੋ ਮਗਰ ਵੱਛੀ ਇੱਕ ਵਾਰੀ ਤੁਹਾਨੂੰ ਜ਼ਰੂਰ ਆਪਾਂ ਦਿਖਾਉਣੇ ਆ। ਵੱਛੀ ਬਹੁਤ ਸੋਹਣੀ ਆ।
ਹਾਂ, ਵੱਛੀ ਕੋਠੀ ਪਈ ਆ।
ਵੱਛੀ ਜਿਹੜੀ ਵੀਰ ਕੋਈ ਅੱਗੇ ਵੀਰ ਸਾਂਭ ਲੂਗਾ, ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ ਦੋਸਤੋ, ਆਉਣ ਵਾਲੇ ਸਮੇਂ 'ਚ ਵੱਛੀ ਵੀ ਚੰਗੇ ਪੈਸਿਆਂ ਦੀ ਆ।
ਹਾਂ, ਸੀਮਨ ਦੀ ਉਹਨਾਂ ਜਿਹੜੇ ਹਾਂ ਦੱਸੀ ਆ।
ਤੇ ਸਟੇਟ ਪਟਾ ਬਿਲਕੁਲ ਸਿੱਧਾ ਕੱਟ ਪਟਾ। ਠੀਕ ਆ।
ਚੱਲ ਪੁੱਤ।
ਤੇ ਵੀਰ ਕਮਲ ਜੀ ਕੀ ਕਰਦੇ ਇਹਦਾ ਮੁੱਲ, ਕੀ ਕਰਦੇ ਆ ਲੈਣ ਦੇਣ?
ਇਹ ਸੰਧੂ ਸਾਹਿਬ 2 ਘੱਟ 50
2 ਘੱਟ 50 ਦੀ।
ਆ।
ਠੀਕ ਹੈ ਜੀ।
ਹਾਂਜੀ
ਲਓ ਜੀ, 2 ਘੱਟ ਜਿਹੜੀ ਦੋਸਤੋ 50 ਦੀ, 48,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ
ਤੇ ਬਾਕੀ ਓਵਰਆਲ ਤੁਸੀਂ ਸਾਰੀ ਵੇਖ ਹੀ ਲਈ ਆ, ਚੰਗੀ ਆ ਵੱਛੀ, ਨਵੀਂ ਆ। ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਆ ਗਈ ਅੱਗੇ।
ਹਾਂਜੀ, ਇਹ ਵੀ ਸੰਧੂ ਸਾਹਿਬ ਇੰਨੀ ਕੁ ਲਾ ਲਓ ਵੀ 13-14 ਦਿਨਾਂ ਦੀ ਸੂਈ ਆ, ਇਹਦੇ ਮਗਰ ਵੱਛਾ ਜੀ।
ਹਾਂਜੀ, ਠੀਕ ਆ ਜੀ। ਲਓ ਜੀ, 13-14 ਦਿਨਾਂ ਦੀ ਸੂਈ ਆ, ਮਗਰ ਵੱਛਾ, ਵੈੜ ਚੰਗੀ ਵੱਡੀ, ਵੇਲ ਬੋਲ ਦੀ ਚੰਗੀ ਆ।
ਹਾਂਜੀ ਹਾਂਜੀ,
ਤੇ ਦੁੱਧ ਦਾ ਕੀ ਰਿਕਾਰਡ ਇਹਦਾ ਜੀ?
ਆ ਵੱਡੀ ਆ। ਇਹਦਾ ਦੁੱਧ ਸੰਧੂ ਸਾਹਿਬ 16-17 ਕਿਲੋ ਦੁੱਧ ਜੇ ਇਹ ਜੇ ਤੇ ਮਤਲਬ ਹੋਏਗੀ ਤੇ ਜਾਊ 20-22 ਕਿਲੋਆਂ ਤੇ। ਸੇਵਾ ਜਿੱਦਾਂ ਤੁਸੀਂ ਆਂਦੇ ਜੇ ਨਾ ਵੀ ਬਾਬਾ ਜੀ ਸਾਂਭ ਨਹੀਂ ਕਰਦੇ ਲੋਕ, ਤੇ ਏਡੀ ਗਾਂ ਤਾਂ ਤੁਹਾਨੂੰ ਦੱਸਿਆ ਵੀ ਰਜਾਉਣੀ ਵੀ ਗੜੀ
ਹਾਂ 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 ਹਾਂ। ਨਹੀਂ, ਰਜਾਉਣੀ ਵੀ ਬੜੀ ਔਖੀ ਆ, ਕਿਉਂ ਵੱਡੇ ਕੱਦ ਬੁੱਤ ਦੇ ਵਿੱਚ ਆ।
ਔਖੀ ਆ। ਤੇ ਸਾਡੇ ਕੋਲ ਤੁਹਾਨੂੰ ਦੱਸਿਆ ਥੋੜਾ ਜਿਹਾ ਵੱਧਦੀ ਹੈ, ਕਰਮਾਂ ਵਾਲੀ ਮਾਰ ਮਾਰ ਡੱਪੇ ਚੜ੍ਹਦੀ ਜਾਂਦੀ ਆ।
ਹਾਂ ਹੂੰ
ਬਾਕੀ ਚਵਾ ਜਿਹੜਾ ਨਾ ਵੀ ਮਤਲਬ ਜਿੰਨੀਆਂ ਵੀ ਆਪਾਂ ਗਾਵਾਂ ਆਪਣੇ ਵਿਖਾਈਆਂ ਨਾ ਤੁਹਾਨੂੰ, ਕਿਸੇ ਨੂੰ ਵੀ ਕੋਈ ਛਿੱਟਾ ਛੁੱਟਾ ਭੂਰ ਭਾਰ ਦੀ ਕਿਸੇ ਦੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਇਹਦੇ ਥੱਲੇ ਜਿੱਦਾਂ ਆਪਾਂ ਇਹ ਵੀ 16 ਤੇ 17 ਦੇ ਵਿੱਚ ਲਾਓ ਤੁਸੀਂ, ਘੱਟ ਹੀ ਲਾਓ ਆਪਾਂ ਨੂੰ ਨਾ।
ਠੀਕ ਹੈ ਜੀ, ਠੀਕ ਹੈ।
ਹਾਂ, ਆਪਦੀ ਆਣ ਕੇ ਭੈਣ ਭਰਾ ਦੋ ਡੰਗ ਇਹਨੂੰ ਚੋਲੇ, ਤਿੰਨ ਚੋਲੇ, ਕਿਹੜੀ ਆਪਾਂ ਮੰਡੀ 'ਚ ਬੱਧੀ ਆ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਪੈਸੇ ਲਾਉਣੇ, ਆਪਣੀ ਤਸੱਲੀ ਕਰੋ ਵੀਰ ਜੀ ਜਿੰਨੇ।
ਮਗਰ ਇਹਦੇ ਵੀ ਵੱਛੀ ਹੈ ਨਾ?
ਨਹੀਂ, ਇਹਦੇ ਮਗਰ ਵੱਛਾ ਸੰਧੂ ਸਾਹਿਬ।
ਮੇਲ ਆ।
ਹਾਂਜੀ
ਲਓ ਜੀ, ਮਗਰ ਵੱਛਾ, ਮੇਲ ਕਾਫ ਆ।
ਹਾਂਜੀ,
ਠੀਕ ਆ। ਤੇ ਜਿੰਨਾ ਦੁੱਧ ਦੱਸਿਆ ਤੁਹਾਨੂੰ ਉਹਨੇ ਦੀ ਤਸੱਲੀ ਤੁਸੀਂ ਕਰਨੀ ਆ, ਘਰੇ ਆਣ ਕੇ ਚੋ ਕੇ ਆਪਦੀ ਵਰਾ ਕੇ ਵੇਖ ਲਿਓ।
ਬਿਲਕੁਲ ਬਿਲਕੁਲ।
ਠੀਕ ਆ।
ਹਾਂ,
ਲਿਆਓ ਵੀਰ ਤੋਰ ਦਈਏ ਨੂੰ ਵੀ। ਠੀਕ ਆ। ਤੇ ਬਾਕੀ ਕੱਦ ਜਿਹੜਾ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਫੁੱਲ ਵੱਡੀ ਆ, ਬੇਲ ਬੂਲ ਚੰਗੀ ਆ, ਲੰਬਾਈ ਵੀ ਪੂਰੀ ਆ ਤੇ ਉਚਾਈ ਵੀ ਪੂਰੀ ਆ।
ਵੱਡੀ ਆ ਗਾਂ। ਬਸ ਪੁੱਤ, ਆ ਵੇਖੋ ਮੈਂ ਮੋਢੇ ਤੇ ਆਉਂਦੀ ਸੰਧੂ ਸਾਹਿਬ, ਬੋਤੇ ਜਿੱਡੀ ਵਹਿੜ ਆ।
ਆ ਬਿਲਕੁਲ ਜੀ। ਹਾਂ,
ਬਸ ਬਸ ਬਸ, ਇਹ ਰਹੀਆਂ ਖੁੱਲੀਆਂ ਪਿੱਛੇ, ਅਸੀਂ ਇਹਨਾਂ ਨੂੰ ਬੱਧਾ ਪਿੱਛੋਂ ਨਾ ਜਦੋਂ ਆਈਆਂ ਤਾਂ ਖੁੱਲੀਆਂ ਖੱਲੀਆਂ ਵਿਚਾਰੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਬਸ ਬਸ,
ਠੀਕ ਹੈ ਜੀ।
ਤੋਰ ਦਈਏ।
ਹਾਂਜੀ ਹਾਂਜੀ, ਤੋਰ ਲਓ ਜੀ।
ਚੱਲ ਪੁੱਤ ਆ ਜਾ।
ਬਾਕੀ ਥਣ ਥੁਣ ਬਹੁਤ ਸੋਹਣਾ ਦੋਸਤੋ, ਜਿੱਦਾਂ ਆਪਾਂ ਕਹਿ ਦਿੰਦੇ ਵੀ ਮੁੱਠੀ ਹੱਥੀ ਚਬਾਈ ਵਾਲਾ।
ਹਾਂ, ਬਹੁਤ ਸੋਹਣਾ ਚਵਾ, ਬੜਾ ਸਵਾਦੀ ਆ ਚਵਾ, ਕਿਸੇ ਦਾ ਵੀ ਐਂ ਕੋਈ ਭੂਰ ਨਹੀਂ ਕਿਸੇ ਦਾ ਵੀ, ਤੇ ਸੋਹਣਾ ਚਵਾ ਇਹਦਾ ਵੀ।
ਹਾਂ ਜੀ, ਲਓ ਜੀ, ਠੀਕ ਆ। ਸੋ ਵੈੜ ਚੰਗੀ ਆ ਦੋਸਤੋ, ਬਾਕੀ ਦੁੱਧ ਵੀ ਤੁਹਾਨੂੰ ਦੱਸਤਾ ਵੀ ਜਿੰਨਾ ਕੁ ਲੀਟਰ ਹੁਣ ਚੱਲ ਰਹੀ ਆ, ਅੱਗੇ ਵਧਾਉਣਾ ਕਿਸੇ ਵੀਰ ਦੀ ਖੇਚਲ ਆ, ਮਿਹਨਤ ਕਰ ਲਓਗੇ ਦੁੱਧ ਵੱਧ ਵੀ ਜਾਊਗੀ।
ਹਾਂਜੀ, ਆਹੋ ਗੱਲ ਆ, ਜੇ ਕੋਈ ਭਰਾ ਆ ਗਿਆ ਤੇ ਸੰਭਾਲ ਕੇ ਸਾਂਭ ਕੇ ਵੱਧ ਵੀ ਚੋ ਸਕਦਾ ਤੇ ਨਹੀਂ ਤੇ ਘੱਟ ਵੀ ਚੋ ਸਕਦਾ। ਇਹ ਤੇ ਹੈ ਕਿ ਨਹੀਂ, ਆਪੋ ਆਪਣੀ ਸਮਝ ਆ ਤੇ ਸੇਵਾ।
ਹਾਂ ਬਸ ਬਸ, ਪਾਏ ਦਾ ਹੀ ਆ ਜੀ, ਸੇਵਾ ਦਾ ਹੀ ਆ। ਤੇ ਕੀ ਮੁੱਲ ਕਰਦੇ ਆ ਜੀ, ਕੀ ਕਰਾਂਗੇ ਲੈਣ ਦੇਣ ਦਾ?
ਇਹਦਾ ਸੰਧੂ ਸਾਹਿਬ ਆਪਣਾ 2 ਘੱਟ 50, 2 ਘੱਟ 60,000 ਰੁਪਈਆ ਵਾਹਿਗੁਰੂ ਦਾ ਆਪਾਂ।
58 ਦੀ।
ਹਾਂ, 58,000 ਦੀ।
ਠੀਕ ਹੈ ਜੀ। ਲਓ ਜੀ,
ਤੇ ਬਾਕੀ ਚਲੋ ਕੋਈ ਭੈਣ ਭਰਾ ਜਿੱਦਾਂ ਕੋਈ ਹੈ ਕਿ ਨਹੀਂ।
ਲਓ ਦੋਸਤੋ, 58,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ,
ਚੰਗੀ ਵੱਡੀ ਆ, ਕੱਦ ਕਾਠ ਪੂਰਾ ਉੱਚਾ, ਬਾਕੀ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ।
ਹਾਂ, ਇਹ ਨਹੀਂ ਕੋਈ ਵੀ ਭੈਣ ਚੋ ਸ਼ੂਕਰਾਂ ਵਾ, ਜਿੱਦਾਂ ਮਰਜ਼ੀ।
ਠੀਕ ਆ। ਹਾਂ
ਚਲੋ ਅਸੀਂ ਤਾਂ ਭਾਵੇਂ ਇੱਥੇ ਮਸ਼ੀਨ ਨਹੀਂ ਆ, ਸਾਡੇ ਕੋਲ ਨਾ ਚੋਣ ਵਾਲੇ ਨਹੀਂ ਗੇ ਬੰਦਿਆਂ ਦਾ, ਥੋੜ੍ਹਾ ਜਿਹਾ ਮੁੰਡਾ ਵੀ ਨਹੀਂ ਆ
ਬਿਲਕੁਲ ਜੀ ਬਿਲਕੁਲ। ਤੇ 58,000 ਦੀ ਇਹ ਤੁਹਾਨੂੰ ਮਿਲ ਜੂਗੀ।
ਮਾਤਾ।
ਠੀਕ ਆ ਜੀ। ਸੋ ਵੈੜ ਪਸੰਦ ਆਊਗੀ, ਹੈ ਨਿੱਘੀ ਆ, ਪੂਰੀ ਠੰਡੀ ਧੀਰੀ ਆ।
ਹਾਂਜੀ, ਹਾਂ ਹਾਂਜੀ।
ਅੱਗੇ ਵੀਰ ਜੀ ਆ ਗਈ ਆਪਣੇ ਕੋਲ ਜਿਹੜੀ ਸਾਹੀਵਾਲ ਕ੍ਰੋਸ
ਇਹ ਵੀ ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਜੇ, ਤੇ ਪਹਿਲੇ ਚਲੋ ਸਾਡੀ ਕੋਈ ਘਰ ਦੀ ਤੇ ਨਹੀਂ ਗੀ, ਪਰ ਜਿੱਥੋਂ ਆਈ ਆ ਨਾ ਇਹ ਗਾਂ, ਉਹਨਾਂ ਨੇ ਆਖਿਆ ਵੀ ਅਸੀਂ ਪਹਿਲਣ ਥੱਲਿਓਂ 20 ਲੀਟਰ ਇਹਦੇ ਚੋਇਆ ਦੁੱਧ, ਤੇ ਚੰਗੀ ਚਵਾ ਚੂ ਦੀ ਸਵਾਦੀ ਆ ਵੈੜ ਇਹ।
ਦੂਜਾ। ਹਾਂਜੀ। ਹੁਣ ਦੂਜਾ।
ਹਾਂ, ਦੂਜੇ ਸੂਏ ਮਤਲਬ ਸੂਣਾ ਇਹਨੇ। ਇੱਕ ਸੂਆ ਉਹਨਾਂ ਆਖਿਆ ਵੀ ਅਸੀਂ ਇਹਦਾ ਪੀਣਾ, ਤੇ ਹੁਣ ਉਹ ਚਲ ਗਏ ਆ ਬੰਦੇ, ਉਹ ਆਂਦੇ ਬਾਹਰ ਉਹਨਾਂ ਡੰਗਰ ਡੁੰਗਰ ਦੇ ਦਿੱਤੇ ਆ।
ਹਾਂਜੀ
ਤੇ ਜਿਹੜੇ ਬੰਦਿਆਂ ਨੇ ਆਪਾਂ ਨੂੰ ਉਹਨਾਂ ਆਖਿਆ ਵੀ ਬਹੁਤ ਵਧੀਆ। ਮੈਂ ਪੁੱਛਿਆ ਸੀ ਨਾ ਆਪਣੇ ਬਾਰੇ ਵੀ ਇਹ ਗਰਮੀ ਗੁਰਮੀ ਨਹੀਂ ਨਾ ਮਨਾਉਂਦੀਆਂ ਘੱਟ, ਤੇ ਮੈਂ ਕਿਹਾ ਦੁੱਧ ਵੀ ਮੱਝਾਂ ਵਰਗਾ, ਤੇ ਮੈਂ ਭਾਜੀ ਇਹਦੇ ਬਾਰੇ ਲਈ ਹੀ ਰਾਇ ਸਾਰੀ, ਤੇ ਉਹਨਾਂ ਆਖਿਆ ਵੀ ਭਾਜੀ ਦੁੱਧ ਖੋਲ ਦਈਏ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਹੀ ਹੈ। ਹਾਂ ਲਿਆਓ ਜੀ। ਲਓ ਦੋਸਤੋ, ਦੂਜਾ ਸੂਬਾ। ਠੀਕ ਹੈ ਜੀ। ਦਿਨ ਕਰਮਾਂ ਵਾਲੀ ਵੇਖੋ ਅਜੇ ਕਿੰਨੇ ਕੁ ਕੱਢ ਜੇ, ਬਾਕੀ ਹਵਾਨਾ ਸੋਹਣਾ ਬਣਾਈ ਖੜੀ ਹੈ।
ਹਫਤਾ ਦੇ ਕਰਮਾਂ ਵਾਲੀ 10 ਦਿਨ ਆ।
ਠੀਕ ਆ, ਹਫਤਾ ਤਾਂ ਕਿਤੇ ਗਿਆ ਨਹੀਂ, ਬਾਕੀ ਬਲੈਂਡਰ ਬੰਨੀ ਖੜੀ ਕਰਮਾਂ ਵਾਲੀ।
ਹਾਂ
ਸੋ ਕਾਫੀ ਸੋਹਣਾ ਫੁੱਟਬਾਲ ਵਰਗਾ ਲੇਵਾ, ਤੁਹਾਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਉਣੇ ਆ।
ਹਾਂ ਪੁੱਤ ਵਾਹਿ
ਚੌਰਸ ਲੇਵਾ ਮੁੱਢ ਤੋਂ। ਠੀਕ ਆ ਜੀ। ਤੇ
ਆ ਜਾ ਪੁੱਤ ਓਏ।
ਆਹ ਦੇਖੋ ਜੀ, ਬਾਕੀ ਨਿੱਗਰ ਆ ਜਿੰਨੇ ਵੀ ਆ ਤੁਸੀਂ ਵੇਖੋ, ਪੂਰੀ ਜੰਮੀ ਪਲੀ ਆ, ਗੁਲਾਈ ਦੇ ਵਿੱਚ ਪੂਰੀ ਗੋਲ ਆ।
ਗੋਡੀ ਗਾਡੀ ਜਿਹੜੀ ਹੈ ਨਾ। ਹਾਂਜੀ, ਵਜਨ ਆ ਵੈੜ ਦਾ।
ਠੀਕ ਆ। ਲਓ ਜੀ। ਸੋ ਥਣ ਚੱਡੇ ਦੀ ਕਾਫੀ ਸੋਹਣੀ ਆ, ਬਾਕੀ ਵਿਰਲ ਬੁਰਲ ਵੀ ਚੰਗੀ, ਆਪਸੀ ਥਣਾਂ ਦੀ ਕੋਈ ਜੋੜ ਕੇ ਨਹੀਂ ਥਣ ਰੱਖਦੀ।
ਆ ਨਹੀਂ, ਬਹੁਤ ਸੋਹਣੇ ਆ, ਤੇ ਪੀ ਕੁੜੀ ਮੋਗੇ ਵਾਂਗੂ ਆਉਂਦੀ ਉੱਤੋਂ।
ਹਾਂਜੀ।
ਇਹ ਤੇ ਸ਼ਾਇਦ ਆਉਣ ਡਿਆ ਤੇ।
ਅੱਛਾ ਜੀ। ਵੀਰ ਕਮਲਜੀਤ ਜੀ, ਇੱਕ ਵਾਰੀ ਇੱਥੇ ਲਿਆ ਕੇ ਖੜੀ ਕਰੀਏ।
ਅੱਛਾ ਅੱਛਾ,
ਇੱਥੇ ਖਿਲਾਰ ਲਓ। ਹਾਂਜੀ, ਇੱਥੇ ਖਿਲਾਰ ਲਓ। ਹਾਂਜੀ ਹਾਂਜੀ, ਤਾਂ ਲੈ ਜਾਓ ਜੀ। ਹਾਂਜੀ
ਬਸ ਬਸ ਪੁੱਤ, ਬਸ ਪੁੱਤ, ਬਸ ਬਸ ਬਸ।
ਹਾਂਜੀ, ਖਿਲਾਰ ਲਓ ਇੱਥੇ ਜੀ।
ਬਹੁਤ ਕਰਮਾਂ ਵਾਲੀ ਵੈੜ ਆ।
ਲਓ ਜੀ, ਖਿਲਾ ਦਿਓ। ਹਾਂ, ਘੁਮਾ ਲਈਏ।
ਮਾਰ ਗਏ।
ਹਾਂਜੀ ਹਾਂਜੀ।
ਚੱਲ ਆ ਪੁੱਤ ਓਏ। ਅਜੇ ਤਾਂ ਸੰਧੂ ਸਾਹਿਬ 8-10 ਦਿਨ ਦੀ ਸੂੰਦੀ ਵੈੜ ਬਣੂ ਪੂਰੀ।
ਲਓ ਜੀ। ਸੋ ਦੋਸਤੋ, ਹਫਤਾ 8 ਦਿਨ ਹਜੇ ਬਾਕੀ ਆ ਸਮਾਂ ਸੂਣ ਦੇ ਵਿੱਚ। ਬਾਕੀ ਬਹੁਤ ਸੋਹਣਾ ਕਰਮਾਂ ਵਾਲੀ ਲੇਵਾ ਲਈ ਖੜੀ ਆ, ਬਹੁਤ ਸੋਹਣਾ ਬਖਾਲਾ ਬਣਾ ਕੇ ਤਿਆਰ ਕੀਤਾ। ਤੇ ਹੋਰ ਵੀ ਜੇਕਰ 5-7 ਦਿਨ ਉਮੀਦ ਕਰਦੇ ਵੀ ਲੈ ਜੇ ਤਾਂ ਹੋਰ ਵੀ ਪੂਰੀ ਫੱਬ ਜੂਗੀ ਥੱਲਿਓ। ਲਓ ਜੀ। ਅੱਛਾ ਵੀਰ ਜੀ, ਕਿੰਨਾ ਮੁੱਲ ਇਹਦਾ ਫਿਰ ਕੀ ਕਰਤਾ?
ਇਹਦਾ ਮੁੱਲ ਸੰਧੂ ਸਾਹਿਬ ਕਰਾਉਣ ਨੂੰ ਤਾਂ ਭਾਵੇਂ ਆਪਾਂ 65 ਕਰ ਲਈਏ, 62,000 ਰੁਪਈਆ ਮੁੱਲ ਜੇ ਇਹਦਾ ਵੈੜ ਦਾ।
ਹਾਂਜੀ।
ਹਾਂਜੀ, ਐਨ ਹੋ ਜਾ ਪੁੱਤ ਓਏ।
ਲਓ ਜੀ। ਸੋ 62,000 ਦੋਸਤੋ ਇਹਦਾ ਮੁੱਲ ਆ। ਡਿਮਾਂਡ ਕੁਛ ਵੀ ਹੋਵੇ, 65 ਹੋਵੇ, ਕੁਛ ਵੀ, 62,000 ਲੈਣ ਦੇਣ।
ਆਹ ਵੀ 62,000 ਰੁਪਈਆ ਚਲੋ ਭੈਣ ਭਰਾ।
ਠੀਕ ਹੈ ਜੀ।
ਹਾਂਜੀ,
ਬਾਕੀ ਹੈ ਵੀ ਚੰਗੀ ਆ, ਸਾਫ ਸੁਥਰੀ ਕਰਮ ਵਾਲੀ, ਬਾਕੀ ਨਿੱਗਰ ਆ ਪੂਰੀ, ਵਜਨ ਵਜੂਦ ਪੂਰਾ।
ਨਿੱਗਰ ਆ ਵੈੜ, ਬਾਕੀ ਠੰਡੀ ਬੜੀ ਆ, ਕੋਈ ਇਹ ਨਹੀਂਗਾ ਵੀ ਕੁੜੀ ਹਵਾ ਮਾਰ ਕੇ ਛੱਡ ਤੇ।
ਹਾਂ, ਅੱਛਾ, ਅੱਗੇ ਆ ਗਈ ਆਪਣੇ ਕੋਲ ਜਿਹੜੀ ਬਾਹਰ ਡੱਬੀ ਜੀ, ਇਹ ਸੂਈ, ਇਹ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਵੀ ਲਾ ਲਓ 14-15 ਦਿਨਾਂ ਦਾ ਇਹਦਾ ਵੱਛਾ ਜੇ ਮਗਰ, ਇਹਦੇ ਮਗਰ ਵੱਛਾ ਜੀ।
ਅੱਛਾ ਜੀ। ਲਓ ਜੀ, ਮਗਰ ਬੱਛਾ, ਕੋਈ 14-15 ਕੁ ਦਿਨਾਂ ਦੀ ਸੂਈ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੂਆ ਵੀ ਦੂਜਾ ਜੀ?
ਦੂਜਾ ਜੀ, ਪਿਓਰ ਦੂਜਾ ਇਹ ਤੇ ਆਪਣੀ ਬਹੁਤ ਦੁੱਧ ਵਾਲੀ ਵੱਛੀ ਏ।
ਲਓ ਜੀ। ਲਓ ਜੀ, ਦੂਜਾ ਸੂਆ ਦੋਸਤੋ, 14-15 ਦਿਨਾਂ ਦੀ ਸੂਈ ਆ।
ਹਾਂਜੀ,
ਤੇ ਇਹਦੇ ਥੱਲੇ ਹੁਣ ਕੀ ਆ, ਦੁੱਧ ਕਿੰਨਾ ਜੀ?
ਇਹਦੇ ਥੱਲੇ ਸੰਧੂ ਸਾਹਿਬ 17-18 ਕਿਲੋ ਦੁੱਧ ਤੋਲ ਕੇ ਜੇ ਵੱਛੀ ਥੱਲੇ। ਸਵੇਰੇ ਮੈਂ ਕੰਡਾ ਮਾਰਿਆ ਇਹਨਾਂ ਦਾ।
17-18।
ਹਾਂ, ਦੁੱਧ ਜ਼ਿਆਦਾ ਵੈੜ ਥੱਲੇ ਸੀ, ਪਰ ਥੋੜ੍ਹਾ ਜਿਹਾ ਹੁਣ ਨਾ ਪੱਠੇ ਪੁੱਠੇ ਗਏ ਘੱਟ ਰਿਹਾ, ਤੇ ਇਸ ਟਾਈਮ ਇੰਨਾ ਦੁੱਧ ਤੁਸੀਂ 17-18 ਪੱਕਾ ਲੋਹੇ ਵਰਗਾ ਜਿਹਨੂੰ ਕਹਿੰਦੇ ਨਾ, ਕੋਈ ਆਪਣਾ ਭੈਣ ਭਰਾ ਆਵੇ ਇਹਨੂੰ ਚੋ ਕੇ ਦੁੱਧ ਤੋਲ ਜੇ, ਸ਼ਾਮਾਂ ਨੂੰ ਫੇਰ ਆਵੇ ਫੇਰ ਤੋਲ ਜੇ, ਐ ਖੁੱਲੀ ਦਲੀਲ ਨਾਲ ਆਪਣੀ ਤਸੱਲੀ ਕਰਕੇ।
ਹਾਂਜੀ, 17-18 ਹੈਗਾ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਹੈ ਚੋਣ ਇਹ ਵੀ ਨਾ ਬਿਲਕੁਲ ਭਾਵੇਂ ਬੰਦੇ ਜਾਨ ਹੋਵੇ ਜਾਂ ਨਾ ਹੋਵੇ, ਤੇ ਉਹ ਵੀ ਐਡੀ ਪੋਲੀ ਸਵਾਦੀ ਆ ਤੇ ਕੋਈ ਛੱਡ ਨਹੀਂ, ਕੋਈ ਇਹਨੂੰ ਮਤਲਬ ਕਰਮਾਂ ਵਾਲੀ ਨੂੰ ਕੋਈ ਵੰਗਾ ਨਹੀਂ, ਜਿੱਦਾਂ ਮਰਜ਼ੀ ਬਸ ਫੜ ਕੇ ਤੇ ਚੋਲੋ।
ਨਾ ਹਾਂ ਹਾਂ, ਰੂਈ ਹੈ ਕਿ।
ਹਾਂ, ਤੇ ਕੁੜੀ ਐ ਆਉਂਦੀ ਆ ਮੋਘੇ ਵਾਂਗੂ।
ਠੀਕ ਆ। ਤੇ ਵੀਰ ਕਮਲਜੀਤ, ਲਿਆਈਏ, ਦਿਖਾ ਦਈਏ ਤੋੜ ਕੇ।
ਹਾਂਜੀ, ਲਓ ਜੀ।
ਸੋ ਦੋਸਤੋ, 15-14 ਕੁ ਦਿਨਾਂ ਦਾ ਆਈਡੀਆ ਮੰਨ ਲਿਓ ਤੁਸੀਂ, ਬਾਕੀ ਦੁੱਧ।
ਅਸੀਂ ਨਾ ਸੰਧੂ ਸਾਹਿਬ ਬੱਚਿਆਂ ਨੂੰ ਨਾ ਉਹ ਕੰਮ ਨਹੀਂ, ਅਸੀਂ ਦੁੱਧ ਪਿਆਉਂਦੇ ਆ, ਕਿਉਂ ਰੱਬ ਦੇ ਜੀ ਐਵੇਂ ਗੁਰੂ ਪਾਪ ਉਡਾਏ ਇੱਦਾਂ ਦਾ ਬੱਚੇ ਭਾਵੇਂ ਹੈ ਕਿ ਨਹੀਂ।
ਠੀਕ ਆ। ਨਹੀਂ ਬਿਲਕੁਲ ਜੀ, ਜੇ ਬਚੇ ਰਹਿਣਗੇ ਚਲੋ ਵਧੀਆ ਸੂਆ ਵੀ।
ਬਾਕੀ ਸੂਆ ਵਾ ਮੁੜ ਕੇ ਜਿੱਦਾਂ ਕਰਦੇ ਆ ਉਹ ਨਹੀਂਗਾ।
ਹਾਂ, ਲਓ ਜੀ।
ਤੇ
ਸੋ ਦੁੱਧ ਦੀ ਕਪੈਸਿਟੀ ਬਹੁਤ ਸੋਹਣੀ ਹੈ ਦੋਸਤੋ, ਬਾਕੀ ਕਰਮ ਵਾਲੀ ਬੇਸ਼ੱਕ।
ਆ ਬਹੁਤ ਸੋਹਣਾ ਦੁੱਧ ਹੈ ਵਹਿੜ ਦਾ ਥੱਲੇ ਨਾ।
ਠੀਕ ਹੈ ਜੀ। ਤੇ ਹਵਾਨਾ ਲੇਵਾ ਸੋਹਣਾ ਲਈ ਖੜੀ ਆ, ਤੁਹਾਡੇ ਸਾਹਮਣੇ ਆ ਜਿੰਨਾ ਵੀ ਆ।
ਹਾਂਜੀ,
ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਜਿਹੜਾ ਥਣ ਆਪਾਂ ਕਹਿ ਦਿੰਦੇ ਵੀ ਹੱਥੀ ਚਵਾਈ ਵਾਲਾ ਥਣ, ਕੋਈ ਛੋਟਾ ਨਹੀਂਗਾ, ਬਿਲਕੁਲ ਹੱਥੀ ਚਵਾਈ ਵਾਲਾ।
ਹਾਂਜੀ। ਚੋਣ ਨੂੰ ਆ ਮਾਤਾ ਸਾਡੀ ਵੇਖ ਲਓ, ਜਿਵੇਂ ਕਿ ਬੱਤੀ ਬੁੱਤੀ ਨਹੀਂ ਨਾ ਹੁੰਦੀ, ਤੇ ਸਾਡੇ ਕੋਲ ਜਨਰੇਟਰ ਹੈ ਨਹੀਂਗਾ।
ਠੀਕ ਹੈ ਵੀਰ ਜੀ। ਹਾਂ ਹਾਂ ਹਾਂ।
ਨਾਲੇ ਸੰਧੂ ਸਾਹਿਬ ਜਨਰੇਟਰ ਦਾ ਬੋਲੀਏ ਕਿਸੇ ਭੈਣ ਭਰਾ ਕੋ ਲੈਣਾ ਆਪਾਂ।
ਅੱਛਾ, ਲੈਣਾ ਜੀ।
ਆਹ ਹੱਥ ਵਾਲਾ ਜਿਹੜਾ ਹੁੰਦਾ ਨਾ ਸਿੰਗਲ ਫੇਸ, ਮਗਰੋਂ ਕਰ ਦਿਓ ਇੰਨੀ ਕੁ ਭੈਣਾਂ ਭਰਾਵਾਂ ਨੂੰ ਅਪੀਲ ਵੀ ਜੇ ਹੋਇਆ ਤੇ ਆਪਾਂ ਨੂੰ ਨੰਬਰਾਂ ਤੇ ਦੱਸ ਦੇਣ।
ਸਿੰਗਲ ਫੇਸ ਹੀ ਚਾਹੀਦਾ। ਹੂੰ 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 ਆ ਜ਼ਰੂਰ ਸੰਪਰਕ ਕਰ ਲੈਣਾ।
ਹਾਂ ਤੇ
ਲਓ ਦੋਸਤੋ, ਜਨਰੇਟਰ ਵੀ ਇੱਕ ਵੀਰ ਨੂੰ ਚਾਹੀਦਾ, ਜੇਕਰ ਕਿਸੇ ਵੀਰ ਨੇ ਜਨਰੇਟਰ ਸੇਲ ਕਰਨਾ, ਉਹ ਵੀ ਤੁਸੀਂ ਕੰਟੈਕਟ ਕਰ ਲਿਓ।
ਹਾਂ ਹਾਂ
ਤੇ ਵੀਰ ਨੇ ਇਹ ਵੀ ਖਰੀਦਣਾ, ਕਿਉਂਕਿ ਮਾਲ ਦੇ ਵਿੱਚ ਗਾਂ ਗਰਮੀ ਦਾ ਸੀਜ਼ਨ, ਪਾਣੀ ਦਾ ਲਾਈਟ ਲੂਟ ਕੇਰਾਂ ਵੀ ਨਾ ਵੀ ਹੋ ਜੇ ਚਲੀ ਜਾਵੇ।
ਹਾਂਜੀ ਹਾਂਜੀ। ਮਸ਼ੀਨ ਦਾ ਨਾ ਸਾਨੂੰ ਤੰਗੀ, ਫਿਰ ਹੱਥ ਨਾਲ ਚੋਣੀਆਂ ਪੈਂਦੀਆਂ, ਤੇ ਸਾਡੇ ਆਹ ਬੰਦਾ ਚੁਆਈ ਵੱਲੋਂ, ਤੇ ਜੇ ਕੋਈ ਭੈਣ ਭਰਾ ਆਪਾਂ ਨੂੰ ਦਵਾ ਦੂ ਤੇ ਧੰਨਵਾਦ ਉਹਦਾ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਨੇ ਲੈਣਾ ਹੀ ਹੈ।
ਲਓ ਦੋਸਤੋ, 5 ਕਿਲੋਵਾਟ ਚਾਹੇ 7.5 ਦਾ ਹੋਵੇ, ਠੀਕ ਆ, ਸਿੰਗਲ ਫੇਸ ਹੋਵੇ, ਜਿਹੜਾ ਆਪਾਂ ਨਾਰਮਲੀ ਇੱਕ ਘਰੇ ਵਰਤੋਂ ਕਰਦੇ ਆ, ਉਹ ਜਨਰੇਟਰ ਦੀ ਵੀ ਲੋੜ ਆ ਵੀਰ ਕੋਲ ਕੰਵਲਜੀਤ ਸਿੰਘ ਹੋਣਾ ਨੂੰ।
ਹਾਂਜੀ ਹਾਂਜੀ ਹਾਂ
ਤੇ ਉਹ ਜਨਰੇਟਰ ਵੀ ਕਿਸੇ ਵੀਰ ਨੇ ਸੇਲ ਕਰਨਾ ਤੇ ਉਹਦਾ ਵੀ ਤੁਸੀਂ ਵਿਸ਼ੇਸ਼ ਤੌਰ ਤੇ ਕੰਟੈਕਟ ਕਰ ਲਿਓ, ਠੀਕ ਆ ਜੀ, ਜੇ ਕਿਸੇ ਵੀਰ ਨੇ ਸੇਲ ਕਰਨਾ।
ਹਾਂ।
ਹਾਂਜੀ, ਮੋੜ ਦਈਏ ਵੀਰ ਜੀ।
ਲਓ ਜੀ
ਤੇ ਬਾਕੀ ਵੀਰ ਨੇ ਚਲੋ ਖਰੀਦਣਾ, ਬਾਕੀ ਜੇਕਰ ਕਿਸੇ ਵੀਰ ਨੇ ਵੇਚਣਾ ਤੇ ਜਨਰੇਟਰ ਵੀ ਤੁਸੀਂ।
ਪੁੱਤ, ਬਸ ਪੁੱਤ ਆ ਜਾ, ਖਲੋ ਜਾ ਪੁੱਤ। ਸਤਨਾਮ ਵਾਹਿਗੁਰੂ।
ਲਓ ਜੀ। ਤੇ ਅੱਛਾ ਵੀਰ ਜੀ, ਫਿਰ ਇਹਦਾ ਕੀ ਕਰਦੇ ਜੇ ਮੁੱਲ?
ਇਹਦਾ 56,000 ਰੁਪਈਆ ਲੈ ਲਾਂਗੇ ਲੈਣ ਦੇਣ ਵਾਲਾ। ਤੇ ਦੁੱਧ ਦੀ ਮੇਰਾ ਭਰਾ ਜਿੰਨਾ ਆਪਾਂ ਕਿਹਾ ਵਾ ਨਾ, ਦੁੱਧ ਦੇ ਥੱਲੇ 18 ਕਿਲੋ, ਪਰ ਮੈਂ ਘੱਟ ਦੱਸਣਾ ਕਿਲੋ, ਤੇ ਤੋਲ ਲੈ ਆਣ ਕੇ ਤਸੱਲੀ ਕਰ ਲੈ।
ਹਾਂ ਠੀਕ ਆ। ਹੁਣ 17 ਕਿਲੋ ਜਿਹੜਾ ਆਪਾਂ ਇਹ ਚਵਾ ਦਾਂਗੇ ਨੈਟ ਕੰਡਾ ਕਰਾ ਕੇ।
ਮਤਲਬ ਦੁੱਧ 18 ਦੇ ਮੈਂ ਘੱਟ ਦੱਸਣ ਡਿਆ ਕਿਲੋ ਵੀ ਚੰਗਾ ਮੁੜ ਕੇ ਜੂ, ਹੈ ਕਿ ਨਹੀਂ?
ਸਹੀ ਹੈ ਜੀ, ਸਹੀ ਹੈ।
ਤੇ ਕੰਡੇ ਨੇ ਕਿਹੜਾ ਲਿਹਾਜ਼ ਰੱਖਣਾ ਸੰਧੂ ਸਾਹਿਬ, ਜਦੋਂ ਆਪਾਂ ਕਹਿਣ ਫਿਰ ਆਹ ਜਿਹੜਾ ਦੁੱਧ ਹੈ ਨਾ ਮਸ਼ੀਨ ਦਾ, ਇਹ ਵਾਹਿਗੁਰੂ ਪਾਣੀ ਵਰਗਾ ਹੁੰਦਾ, ਇਹਦੇ ਤੇ ਝੱਗ ਨਹੀਂ ਆਉਂਦੀ।
ਬਿਲਕੁਲ ਜੀ ਬਿਲਕੁਲ। ਹਾਂਜੀ
ਜਿਹੜਾ ਉੱਦਾਂ ਵਪਾਰ ਹੁੰਦਾ ਨਾ, ਕਈ ਆਪਣੇ ਭਰਾ ਚੋਂਦੇ ਆ, ਉਹ ਤੇ ਕਈ ਵੀਰਾਂ ਕੋਲ ਹੋਵੇ ਤੇ ਮੇਰਾ ਖਿਆਲ ਇਹਨੂੰ ਬਣਾ ਦੇਣ ਉਹ ਤੇ ਬਹੁਤ 22-23 ਕਿਲੋ ਉਹਨੂੰ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ, ਇਹਦਾ ਬਸ ਆਪਾਂ ਵੀ ਬਹੁਤਾ ਨਹੀਂ ਗਾ।
ਤੇ 56,000 ਦੀ ਹਾਂ ਨਾ? ਠੀਕ ਹੈ ਜੀ, ਠੀਕ ਆ।
ਤੇ ਜੇ ਕਿਸੇ ਨੂੰ
ਤੇ ਵੀਰ ਕੰਵਲਜੀਤ ਸਿੰਘ ਜੀ, ਇਹ ਸੀ ਪਸ਼ੂ ਆਪਣੇ ਕੋਲ
ਹਾਂਜੀ, ਅੱਜ ਇਹੋ ਵਾਹਿਗੁਰੂ ਆਪਣੇ ਕੋਲ ਗਿਣ ਲਓ ਵੀ 5 ਤੇ ਆ ਇੱਕ ਕਰਮਾਂ ਵਾਲੀ ਗੱਭਣ, 6 ਨਗ ਪੂਰੇ ਹੋ ਗਏ।
6 ਨਾਗ ਹੋ ਗਏ ਆਪਣੇ ਪੂਰੇ। ਲਓ ਦੋਸਤੋ, ਇੱਕ ਵੈੜ ਜਿਹੜੀ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਸੈਕਿੰਡ ਲਾਸਟ ਦੇ ਵਿੱਚ, ਇਹ ਕਾਲੇ ਰੰਗ ਦੀ ਸਾਹੀਵਾਲ ਕ੍ਰੋਸਿੰਗ ਦੇ ਵਿੱਚ।
ਹਾਂ ਹਾਂਜੀ,
ਬਾਕੀ ਆਲਮੋਸਟ ਪਸ਼ੂ ਜਿੰਨੇ ਵੀ ਦਿਖਾਏ ਆ ਸਾਰੇ ਸੂਏ ਨੇ, ਬੱਚੇ ਨਾਲ ਆ। ਦੁੱਧ ਰੇਟ ਭਾਅ ਪੜਤਾ ਜਿੰਨਾ ਵੀ ਹੈਗਾ ਤੁਹਾਨੂੰ ਪੂਰੀ ਕੰਪਲੀਟ ਜਾਣਕਾਰੀ ਮਿਲ ਗਈ ਆ। ਬਾਕੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਆਪਣੀ ਕਵਰੇਜ ਪਹੁੰਚ ਸਕੇ।
ਪਹੁੰਚ ਸਕੇ ਕੋਈ ਤਸੱਲੀ।
ਤੇ ਅੱਛਾ ਵੀਰ ਕੰਵਲਜੀਤ ਸਿੰਘ ਜੀ, ਇੱਕ ਨੰਬਰ ਆਪਣੇ ਬੋਲ ਦਈਏ ਜੀ।
ਨੰਬਰ ਆਪਣਾ ਹੈਗਾ ਬਾਬਾ ਜੀ 98154 29553।
ਜੀ। ਜੀ, ਲੱਗ ਗਿਆ ਜੀ। ਸੋ ਨੰਬਰ ਦੋਵੇਂ ਦੋਸਤੋ ਸਕਰੀਨ ਤੇ ਚੱਲ ਰਹੇ ਨੇ ਵੀਰ ਕੰਵਲਜੀਤ ਸਿੰਘ ਹੋਣਾ ਦੇ।
ਲੱਗੇ ਜੀ। ਚੈੱਕ ਕਰ ਲਾ ਆਪਣਾ ਪੁੱਤ ਤਾਂ ਉਹਦਾ ਦੂਜਾ ਨਵਾਂ ਨੰਬਰ।
ਠੀਕ ਹੈ ਜੀ, ਤੇ ਦੋਵਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ।
ਹਾਂਜੀ। ਆ
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੈਂ।